ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਹਾਡੇ ਨਾਲ ਕਾਲੇ ਸ਼ਰਾਰਤੀ ਦੀਆਂ ਗੱਲਾਂ ਕਰਦੇ ਰਹੇ ਹਾਂ ਤੇ ਕਾਫੀ ਦਿਨ ਹੋ ਗਏ ਕਾਲੇ ਸ਼ਰਾਰਤੀ ਦੀ ਗੱਲ ਕੋਈ ਕੀਤੀ ਨਹੀਂ। ਅੱਜ ਫੇਰ ਵਿਚਾਰ ਸਾਂਝੇ ਕਰਨ ਲੱਗਿਆ ਹਾਂ। ਜਦੋਂ ਗੋਰਾ ਚਲਿਆ ਗਿਆ ਸੀਗਾ ਆਪਦੇ ਨਾਨਕੇ ਘਰ ਚੱਕੀ ਰਾਹੁਣ ਦਾ ਕੰਮ ਸਿੱਖਣ ਵਾਸਤੇ, ਤੇ ਪਿੱਛੋਂ ਕਾਲੇ ਸ਼ਰਾਰਤੀ ਨੇ ਰੱਜ ਕੇ ਸ਼ਰਾਰਤਾਂ ਕੀਤੀਆਂ, ਲੋਕਾਂ ਨੂੰ ਬਹੁਤ ਪਰੇਸ਼ਾਨ ਕੀਤਾ। ਪਰ ਪਿੰਡਾਂ ਦੇ ਵਿੱਚ ਇੱਕ ਪਿਆਰ ਮੁਹੱਬਤ ਹੁੰਦਾ, ਜਿਸ ਕਰਕੇ ਉਹਨੂੰ ਕੋਈ ਕੁਛ ਕਹਿੰਦਾ ਨਹੀਂ ਸੀਗਾ। ਗੋਰਾ ਆ ਗਿਆ ਜਦੋਂ ਪਿੰਡ, ਲੋਕਾਂ ਨੇ ਬਹੁਤ ਖੁਸ਼ੀ ਮਨਾਈ, ਕਿਉਂਕਿ ਪਹਿਲਾਂ ਦੂਸਰੇ ਪਿੰਡ ਤੋਂ ਆਉਂਦੇ ਹੁੰਦੇ ਸੀਗੇ ਕਾਰੀਗਰ ਚੱਕੀ ਰਾਹੁਣ ਵਾਸਤੇ। ਉਸ ਵੇਲੇ ਕੋਈ ਘਰੇ ਨਹੀਂ ਹੁੰਦਾ ਸੀ, ਕਿਸੇ ਕੋਲ ਟਾਈਮ ਨਹੀਂ ਸੀ ਹੁੰਦਾ ਤੇ ਕਿਸੇ ਦੀ ਕੋਈ ਹੋਰ ਪ੍ਰੋਬਲਮ ਬਣੀ ਸੀ ਤੇ ਕੰਮ ਰਹਿ ਜਾਂਦਾ ਸੀ। ਉਹਨਾਂ ਨੂੰ ਖੁਸ਼ੀ ਇਸ ਗੱਲ ਦੀ ਹੋਈ ਕਿ ਪਿੰਡ ਵਿੱਚ ਹੀ ਚੱਕੀ ਰਾਹੁਣ ਦਾ ਕਾਰੀਗਰ ਤਿਆਰ ਹੋ ਗਿਆ, ਜਦੋਂ ਮਰਜ਼ੀ ਵੇਲੇ ਕੁਵੇਲੇ ਸੱਦ ਕੇ ਉਹਨੂੰ ਕਹਿ ਦਈਏ ਕਿ ਲੈ ਵੀ ਕੰਮ ਕਰ ਦੇ। ਤੇ ਸੁਬ੍ਹਾ ਸੁਬ੍ਹਾ ਹੀ ਪਿੰਡ ਚੋਂ ਇੱਕ ਬੀਬੀ ਆ ਗਈ, ਜੋ ਘਰਾਂ ਚੋਂ ਕਾਲੇ ਦੀ ਚਾਚੀ ਲੱਗਦੀ ਸੀ, ਤੇ ਗੋਰੇ ਨੂੰ ਮਿਲੀ ਆ ਕੇ। ਤੇ ਗੋਰੇ ਨੂੰ ਕਹਿਣ ਲੱਗੀ ਵੀ ਗੋਰੇ ਪੁੱਤ, ਮੈਂ ਸੁਣਿਆ ਤੂੰ ਚੱਕੀ ਰਾਹੁਣ ਦਾ ਕੰਮ ਸਿੱਖ ਆਇਆ। ਕਹਿੰਦਾ, ਹਾਂ ਚਾਚੀ, ਸਿੱਖ ਆਇਆ। ਕਹਿੰਦੀ, ਫਿਰ ਚੱਲ, ਸਭ ਤੋਂ ਪਹਿਲਾਂ ਸਾਡੀ ਚੱਕੀ ਰਾਹ, ਮੈਂ ਤੇਰੀ ਬੋਹਣੀ ਕਰਾਉਣੀ ਆ ਕੰਮ ਦੀ। ਇਸ ਤਰ੍ਹਾਂ ਗੋਰੇ ਨੇ ਚੱਕਿਆ ਆਪਦਾ ਝੋਲਾ ਹਥੌੜੀਆਂ ਛੈਣੀਆਂ ਵਾਲਾ ਤੇ ਉਹ ਬੀਬੀ ਦੇ ਨਾਲ ਚਲਿਆ ਗਿਆ। ਜਾ ਕੇ ਘਰ ਉਸ ਨੇ ਚੱਕੀ ਦਾ ਪੜੂਆ ਲਾਹ ਲਿਆ, ਅਜੇ ਰੱਖਿਆ ਹੀ ਸੀ ਤੇ ਪਿੱਛੋਂ ਕਾਲਾ ਆ ਗਿਆ। ਉਹਦੇ ਅੰਦਰਲਾ ਸ਼ਰਾਰਤੀ ਫੇਰ ਜਾਗਿਆ। ਉਹਨੂੰ ਕਹਿੰਦਾ, ਗੋਰੇ ਬਾਈ, ਤੈਨੂੰ ਘਰੇ ਚਾਚੀ ਨੇ ਬੁਲਾਇਆ ਤੇ ਤੂੰ ਫੇਰ ਆ ਕੇ ਕੰਮ ਕਰ ਲਈਂ, ਕੰਮ ਤਾਂ ਕਰਦੇ ਰਹਿਣਾ ਹੈ, ਕੋਈ ਜ਼ਰੂਰੀ ਕੰਮ ਹੈ, ਜਾ ਤੂੰ ਪਹਿਲਾਂ ਚਾਚੀ ਨੂੰ ਮਿਲ ਕੇ ਆ। ਇਸ ਤਰ੍ਹਾਂ ਗੋਰੇ ਨੇ ਉੱਥੇ ਛੱਡੀਆਂ ਆਪਦੀਆਂ ਹਥੌੜੀਆਂ ਛੈਣੀਆਂ ਤੇ ਚੱਕੀ ਦਾ ਪੜੂਆ ਉਵੇਂ ਰੱਖਿਆ ਰਖਾਇਆ ਛੱਡ ਕੇ ਤੇ ਆਪਦੇ ਘਰ ਨੂੰ ਚਲਿਆ ਗਿਆ। ਪਿੱਛੋਂ ਉੱਥੇ ਕਾਲਾ ਬੈਠਾ ਸੀ ਤੇ ਘਰ ਦੀ ਮਾਲਕਣ ਬੀਬੀ ਆਈ, ਉਹਨੇ ਵੇਖਿਆ ਤਾਂ ਹੈ ਨਹੀਂ ਵੀ ਇਹ ਗੋਰਾ ਹੈ ਕਿ ਕਾਲਾ ਹੈ। ਤੇ ਉਹਨੂੰ ਕਹਿੰਦੀ, ਲੈ ਮੈਂ ਪਾਣੀ ਦਾ ਘੜਾ ਭਰ ਲਿਆਵਾਂ ਤੇ ਤੁਸੀਂ ਕਰੋ ਕੰਮ ਸ਼ੁਰੂ, ਤੇ ਫੇਰ ਮੈਂ ਆ ਕੇ ਤੁਹਾਨੂੰ ਲੱਸੀ ਪਾਣੀ ਪਿਆਉਣੀ ਹੈ। ਇਸ ਤਰ੍ਹਾਂ ਉਹ ਬੀਬੀ ਨੇ ਘੜਾ ਚੱਕਿਆ ਤੇ ਪਾਣੀ ਲੈਣ ਚਲੀ ਗਈ ਤੇ ਪਿੱਛੋਂ ਕਾਲੇ ਦੇ ਸ਼ਰਾਰਤੀ ਮਨ ਨੇ ਕੀ ਕੀਤਾ ਵੀ ਚੱਕੀ ਦੇ ਪੜੂਏ ਦੇ ਲਾ ਕੇ ਵਿਚਾਲੇ ਛੈਣੀ ਤੇ ਜਦੋਂ ਜ਼ੋਰ ਦੀ ਮਾਰੀ ਹਥੌੜੀ ਤੇ ਚੱਕੀ ਦੇ ਪੜੂਏ ਦੇ ਦੋ ਟੋਟੇ ਹੋ ਗਏ। ਹੁਣ ਕਾਲਾ ਘਬਰਾ ਗਿਆ।
تے اوہناں ویلیاں دے وچ باراں دے وچ نا اپرلی سردل نال لالٹین ਟੰਗੀ ਹੁੰਦੀ ਸੀ ਮਿੱਟੀ ਦੇ ਤੇਲ ਵਾਲੀ۔ ਉਹਦਾ ਚਾਨਣ ਦੋਹੀਂ ਪਾਸੇ ਰਹਿੰਦਾ ਸੀ, ਨਾਲੇ ਬਾਹਰ ਵਿਹੜੇ 'ਚ ਰਹਿੰਦਾ ਸੀ ਤੇ ਨਾਲੇ ਅੰਦਰ। ਤੇ ਜਦੋਂ ਕਾਲਾ ਭੱਜਣ ਲੱਗਾ ਉੱਠ ਕੇ, ਉਹਦਾ ਸਿਰ ਵੱਜ ਗਿਆ ਲਾਲਟਣ ਨਾਲ, ਉਹ ਡਿੱਗ ਪਈ, ਉਹਦੀ ਚਿਮਨੀ ਟੁੱਟ ਗਈ। ਉਹ ਹੋਰ ਘਬਰਾ ਗਿਆ, ਗਾਂਹ ਭੱਜਿਆ, ਗਾਂਹ ਕੁੱਤਾ ਬੈਠਾ ਸੀ, ਭੱਜਿਆ ਜਾਂਦਾ, ਕੁੱਤੇ 'ਚ ਵੱਜ ਗਿਆ, ਹੋਰ ਘਬਰਾ ਗਿਆ, ਫੇਰ ਭੱਜਿਆ ਗਾਂਹ ਤੇ ਅੱਗੋਂ ਬੀਬੀ ਪਾਣੀ ਦਾ ਘੜਾ ਲੈ ਕੇ ਤੁਰੀ ਆਉਂਦੀ ਸੀ, ਉਹਦੇ ਵਿੱਚ ਵੱਜ ਗਿਆ, ਉਹਦਾ ਘੜਾ ਡਿੱਗ ਕੇ ਟੁੱਟ ਗਿਆ। ਤੇ ਉਹ ਕਹਿੰਦੀ, "ਵੇ ਤੈਨੂੰ ਪਿੱਟ ਲਿਆ।" ਕਹਿੰਦਾ, "ਚਾਚੀ, ਜਿਵੇਂ ਜਿਵੇਂ ਘਰ ਨੂੰ ਜਾਏਂਗੀ, ਪਿੱਟਦੀ ਜਾਏਂਗੀ।" ਇੰਨਾ ਕਹਿ ਕੇ ਗੋਰਾ ਤਾਂ ਬਾਹਰ ਨੂੰ ਭੱਜ ਗਿਆ। ਉਹ ਬੀਬੀ ਨੇ ਘਰੇ ਆ ਕੇ ਵੇਖਿਆ, ਲਾਲਟਣ ਵੀ ਟੁੱਟੀ ਪਈ ਐ ਤੇ ਚੱਕੀ ਦਾ ਪੜੂਆ ਵੀ ਦੋ ਟੋਟੇ ਕੀਤਾ ਪਿਆ। ਉਹਨੇ ਕੋਈ ਗੱਲ ਨਾ ਕੀਤੀ, ਬਾਤ ਨਾ ਕੀਤੀ, ਚੁੱਪ ਚਾਪ ਕਾਲੇ ਕੇ ਘਰੇ ਜਾਂਦੀ ਰਹੀ। ਜਾ ਕੇ ਉਹਨੇ ਇੱਕ ਤਾਂ ਘੜਾ ਚੱਕ ਲਿਆ ਉਹਨਾਂ ਦਾ ਤੇ ਇੱਕ ਚੱਕੀ ਦਾ ਪੜੂਆ ਚੱਕ ਕੇ ਆਪਦੇ ਸਿਰ ਤੇ ਧਰ ਲਿਆ ਤੇ ਘਰ ਨੂੰ ਆਰਾਮ ਨਾਲ ਤੁਰ ਪਈ। ਅੱਗੋਂ ਕਾਲੇ ਦੀ ਮਾਂ ਮਿਲੀ, ਕਹਿੰਦੀ, "ਕਿਵੇਂ ਭੈਣ ਜੀ, ਆਹ ਚੱਕੀ ਲਿਜਾਨੀ ਐ?" ਕਹਿੰਦੀ, "ਕਾਲੇ ਨੂੰ ਪੁੱਛ ਲਈਂ।" ਹੁਣ ਸਾਰਿਆਂ ਨੂੰ ਪਤਾ ਸੀ ਵੀ ਕਾਲਾ ਸ਼ਰਾਰਤਾਂ ਕਰਦਾ ਹੈ ਤੇ ਕਾਲੇ ਦੀ ਮਾਂ ਵੀ ਸਮਝ ਗਈ ਵੀ ਕਾਲੇ ਨੇ ਜ਼ਰੂਰ ਸ਼ਰਾਰਤ ਕੀਤੀ ਹੈ, ਜਿਹੜੀ ਇਹ ਘੜਾ ਤੇ ਚੱਕੀ ਦਾ ਪੜੂਆ ਲੈ ਚੱਲੀ ਹੈ। ਫਿਰ ਕਾਲੇ ਦੀ ਚੰਗੀ ਲਾਹ ਪਾਹ ਕੀਤੀ ਉਹਦੀ ਮਾਂ ਨੇ ਬਿਠਾ ਕੇ ਤੇ ਉਹਨੂੰ ਸਮਝਾਇਆ ਵੀ ਜਿਹੜੀਆਂ ਤੂੰ ਸ਼ਰਾਰਤਾਂ ਕਰਦਾ ਰਿਹਾ ਹੈ, ਇਹ ਸਾਰੀਆਂ ਸਾਨੂੰ ਦੇਣੀਆਂ ਆਉਂਦੀਆਂ ਹੈ ਤੇ ਤੂੰ ਬੰਦਾ ਬਣ ਜਾ, ਐਦੂੰ ਬਾਅਦ ਕੋਈ ਸ਼ਰਾਰਤ ਨਹੀਂ ਕਰਨੀ। ਇਸ ਤਰ੍ਹਾਂ ਕਾਲੇ ਨੇ ਤੋਬਾ ਕੀਤੀ, ਕਹਿੰਦਾ, "ਐਦੂੰ ਬਾਅਦ ਮੈਂ ਬੇਬੇ ਕੋਈ ਸ਼ਰਾਰਤ ਨਹੀਂ ਕਰਦਾ ਗਾ, ਕਿਸੇ ਨੂੰ ਨਹੀਂ ਸਤਾਉਂਦਾ, ਕਿਸੇ ਨੂੰ ਦੁੱਖ ਨਹੀਂ ਦਿੰਦਾ।" ਤੇ ਇਸ ਤਰ੍ਹਾਂ ਉਹ ਕਾਲੇ ਦੀਆਂ ਸ਼ਰਾਰਤਾਂ ਤੇ ਜੇਹੜਾ ਬੰਦਸ਼ ਲੱਗ